ਸਾਧ ਸੰਗਤ ਜੀ, ਅਗਰ ਇਹ ਵੀਡੀਓ ਆਪ ਤੱਕ ਪਹੁੰਚ ਗਈ ਹੈ ਜਾਂ ਸੁਣਨਾ ਸ਼ੁਰੂ ਕਰ ਦਿੱਤੀ ਹੈ ਤਾਂ ਇਸ ਨੂੰ ਪੂਰੀ ਸੁਣ ਕੇ ਜਾਇਓ, ਕਿਉਂਕਿ ਅੱਧੀ ਅਧੂਰੀ ਵੀਡੀਓ ਸੁਣਨ ਨਾਲ ਖਤਰਨਾਕ ਸਾਬਿਤ ਹੋ ਸਕਦੀ ਹੈ।
ਸਾਧ ਸੰਗਤ ਜੀ, ਅਗਰ ਇਹ ਵੀਡੀਓ ਆਪ ਤੱਕ ਪਹੁੰਚ ਗਈ ਹੈ ਜਾਂ ਸੁਣਨਾ ਸ਼ੁਰੂ ਕਰ ਦਿੱਤੀ ਹੈ, ਪੂਰੀ ਸੁਣ ਕੇ ਜਾਇਓ, ਕਿਉਂਕਿ ਅੱਧੀ ਅਧੂਰੀ ਵੀਡੀਓ ਸੁਣਨ ਨਾਲ ਖਤਰਨਾਕ ਸਾਬਿਤ ਹੋ ਸਕਦੀ ਹੈ।
ਇੱਕ ਵਾਰ ਦੀ ਗੱਲ ਹੈ, ਇੱਕ ਮਨੁੱਖ ਨੇ ਕਿਸੇ ਮਨੁੱਖ ਨੂੰ ਪੁੱਛਿਆ ਕਿ ਤੁਹਾਨੂੰ ਜਦੋਂ ਵੀ ਦੇਖਦੇ ਹਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦੇ ਰਹਿੰਦੇ ਹੋ, ਇੱਕੋ ਗੱਲ ਨੂੰ ਬਾਰ-ਬਾਰ ਕਹਿਣ ਨਾਲ ਤੁਹਾਨੂੰ ਕੀ ਮਿਲਦਾ ਹੈ?
ਇੱਕ ਵਾਰ ਦੀ ਗੱਲ ਹੈ, ਇੱਕ ਮਨੁੱਖ ਨੇ ਕਿਸੇ ਮਨੁੱਖ ਨੂੰ ਪੁੱਛਿਆ ਕਿ ਤੁਹਾਨੂੰ ਜਦੋਂ ਵੀ ਦੇਖਦੇ ਹਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦੇ ਰਹਿੰਦੇ ਹੋ, ਇੱਕੋ ਗੱਲ ਨੂੰ ਬਾਰ-ਬਾਰ ਕਹਿਣ ਨਾਲ ਤੁਹਾਨੂੰ ਕੀ ਮਿਲਦਾ ਹੈ?
ਭਾਵ ਕਿ ਬਾਰ-ਬਾਰ ਵਾਹਿਗੁਰੂ ਜਪਣ ਨਾਲ ਤੁਹਾਨੂੰ ਕੀ ਮਿਲ ਜਾਂਦਾ ਹੈ?
ਭਾਵ ਕਿ ਬਾਰ-ਬਾਰ ਵਾਹਿਗੁਰੂ ਜਪਣ ਨਾਲ ਤੁਹਾਨੂੰ ਕੀ ਮਿਲ ਜਾਂਦਾ ਹੈ?
ਮਨੁੱਖ ਨੇ ਜਵਾਬ ਦਿੱਤਾ, ਹੱਥ ਜੋੜ ਕੇ ਨਿਮਰਤਾ ਸਹਿਤ, ਆਪਣੇ ਮਨੁੱਖ 'ਚ ਤੁਸੀਂ ਵਾਹਿਗੁਰੂ ਕਦੀ ਕਿਹਾ ਹੈ?
ਮਨੁੱਖ ਨੇ ਜਵਾਬ ਦਿੱਤਾ, ਹੱਥ ਜੋੜ ਕੇ ਨਿਮਰਤਾ ਸਹਿਤ, ਆਪਣੇ ਮਨੁੱਖ 'ਚ ਤੁਸੀਂ ਵਾਹਿਗੁਰੂ ਕਦੀ ਕਿਹਾ ਹੈ?
ਭਾਵ ਕਿ ਜਾਂ ਤੁਸੀਂ ਆਪਣੇ ਮਨੁੱਖ ਦੀ ਰਸਨਾ ਦੇ ਨਾਲ ਕਦੀ ਵਾਹਿਗੁਰੂ ਜੀ ਕਿਹਾ ਹੈ?
ਭਾਵ ਕਿ ਜਾਂ ਤੁਸੀਂ ਆਪਣੇ ਮਨੁੱਖ ਦੀ ਰਸਨਾ ਦੇ ਨਾਲ ਕਦੇ ਵਾਹਿਗੁਰੂ ਜੀ ਕਿਹਾ ਹੈ?
ਕਦੇ ਵਾਹਿਗੁਰੂ ਜੀ ਦਾ ਨਾਂ ਜਪਿਆ ਹੈ? ਤੇ ਉਸ ਭਾਈ ਨੇ ਜਵਾਬ ਦਿੱਤਾ ਕਿ ਨਹੀਂ, ਮੈਂ ਤਾਂ ਕਦੇ ਵੀ ਵਾਹਿਗੁਰੂ ਜੀ ਦਾ ਨਾਮ ਕਦੇ ਨਹੀਂ ਜਪਿਆ।
ਕਦੇ ਵਾਹਿਗੁਰੂ ਜੀ ਦਾ ਨਾਂ ਜਪਿਆ ਹੈ? ਉਸ ਭਾਈ ਨੇ ਜਵਾਬ ਦਿੱਤਾ ਕਿ ਨਹੀਂ, ਮੈਂ ਤਾਂ ਕਦੇ ਵੀ ਵਾਹਿਗੁਰੂ ਜੀ ਦਾ ਨਾਮ ਕਦੇ ਨਹੀਂ ਜਪਿਆ।
ਭਾਈ ਗੁਰਸਿੱਖ ਨੇ ਜਵਾਬ ਦਿੱਤਾ ਕਿ ਹੱਥ ਜੋੜ ਕੇ ਨਿਮਰਤਾ ਸਹਿਤ ਤੁਸੀਂ ਇੱਕ ਵਾਰੀ ਵਾਹਿਗੁਰੂ ਦਾ ਨਾਮ ਜਪ ਕੇ ਵੇਖਿਓ, ਫਿਰ ਤੁਸੀਂ ਮੇਰੇ ਕੋਲ ਦੁਬਾਰਾ ਜ਼ਰੂਰ ਆਇਓ ਜੀ।
ਭਾਈ ਗੁਰਸਿੱਖ ਨੇ ਜਵਾਬ ਦਿੱਤਾ, ਹੱਥ ਜੋੜ ਕੇ ਨਿਮਰਤਾ ਸਹਿਤ ਤੁਸੀਂ ਇੱਕ ਵਾਰੀ ਵਾਹਿਗੁਰੂ ਦਾ ਨਾਮ ਜਪ ਕੇ ਵੇਖਿਓ, ਫਿਰ ਤੁਸੀਂ ਮੇਰੇ ਕੋਲ ਦੁਬਾਰਾ ਜ਼ਰੂਰ ਆਇਓ।
ਜਿਸ ਭਾਈ ਨੇ ਸਵਾਲ ਕੀਤਾ ਸੀ, ਉੱਤੇ ਇਸ ਗੱਲ ਦਾ ਇੰਨਾ ਕੁ ਅਸਰ ਹੋਇਆ ਕਿ ਉਹਨੂੰ ਕੋਈ ਜਵਾਬ ਹੀ ਨਹੀਂ ਆਇਆ।
ਜਿਸ ਭਾਈ ਨੇ ਸਵਾਲ ਕੀਤਾ ਸੀ ਤੇ ਇਸ ਗੱਲ ਦਾ ਇੰਨਾ ਕੁ ਅਸਰ ਹੋਇਆ ਉਹਨੂੰ ਕੋਈ ਜਵਾਬ ਹੀ ਨਹੀਂ।
ਉਸ ਭਾਈ ਨੇ ਉਸੇ ਦਿਨ ਤੋਂ ਵਾਹਿਗੁਰੂ ਵਾਹਿਗੁਰੂ ਕਰਨਾ ਸ਼ੁਰੂ ਕਰ ਦਿੱਤਾ ਅਤੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਪੰਦਰਾਂ ਦਿਨ ਬੀਤ ਗਏ ਅਤੇ ਪੰਦਰਾਂ ਦਿਨ ਬਾਅਦ ਉਹ ਗੁਰਸਿੱਖ ਕੋਲ ਆਇਆ ਅਤੇ ਕਹਿਣ ਲੱਗਾ ਕਿ ਮੈਨੂੰ ਪੰਦਰਾਂ ਦਿਨ ਬੀਤ ਗਏ ਵਾਹਿਗੁਰੂ ਵਾਹਿਗੁਰੂ ਕਰਦਿਆਂ।
ਉਸ ਭਾਈ ਨੇ ਉਸੇ ਦਿਨ ਤੋਂ ਵਾਹਿਗੁਰੂ ਵਾਹਿਗੁਰੂ ਕਰਨਾ ਸ਼ੁਰੂ ਕਰ ਦਿੱਤਾ ਅਤੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਪੰਦਰਾਂ ਦਿਨ ਬੀਤ ਗਏ ਅਤੇ ਪੰਦਰਾਂ ਦਿਨ ਬਾਅਦ ਉਹ ਗੁਰਸਿੱਖ ਕੋਲ ਆਇਆ ਅਤੇ ਕਹਿਣ ਲੱਗਾ ਕਿ ਮੈਨੂੰ ਪੰਦਰਾਂ ਦਿਨ ਬੀਤ ਗਏ ਵਾਹਿਗੁਰੂ ਵਾਹਿਗੁਰੂ ਕਰਦਿਆਂ।
ਵਾਹਿਗੁਰੂ ਜਪਣ ਨਾਲ ਉਸ ਦੀ ਸ਼ਕਤੀ ਵੀ ਦੇਖ ਲਈ ਆ ਅਤੇ ਉਸ ਦੀ ਰਚਨਾ ਵੀ ਦੇਖ ਲਈ।
ਵਾਹਿਗੁਰੂ ਜਪਣ ਨਾਲ ਉਸ ਦੀ ਸ਼ਕਤੀ ਵੀ ਦੇਖ ਲਈ ਆ ਅਤੇ ਉਸ ਦੀ ਰਚਨਾ ਵੀ ਦੇਖ ਲਈ।
ਮੈਨੂੰ ਇੰਝ ਲੱਗਦਾ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮੇਰੀ ਕੰਗਾਲੀ ਕੱਢ ਦਿੱਤੀ ਹੈ, ਜਿੱਦਾਂ ਕਿ ਮੈਨੂੰ ਕੰਗਾਲੀ ਚੋਂ ਕੱਢ ਲਿਆ ਹੋਵੇ।
ਮੈਨੂੰ ਇੰਝ ਲੱਗਦਾ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮੇਰੀ ਕੰਗਾਲੀ ਕੱਢ ਦਿੱਤੀ ਹੈ, ਜਿੱਦਾਂ ਕਿ ਮੈਨੂੰ ਕੰਗਾਲੀ ਚੋਂ ਕੱਢ ਲਿਆ ਹੋਵੇ।
ਪੰਦਰਾਂ ਦਿਨ ਵਾਹਿਗੁਰੂ ਜੀ ਦਾ ਨਾਮ ਜਪਣ ਨਾਲ ਮੇਰਾ ਇਹ ਹਾਲ ਹੈ, ਜੇ ਕਿ ਮੈਂ ਰੋਜ਼ ਵਾਹਿਗੁਰੂ ਜੀ ਦਾ ਨਾਮ ਜਪਾਂ ਤਾਂ ਮੇਰੇ ਨਾਲ ਕੀ ਕੀ ਹੋ ਸਕਦਾ ਹੈ।
ਪੰਦਰਾਂ ਦਿਨ ਵਾਹਿਗੁਰੂ ਜੀ ਦਾ ਨਾਮ ਜਪਣ ਨਾਲ ਮੇਰਾ ਇਹ ਹਾਲ ਹੈ, ਜੇ ਕਿ ਮੈਂ ਰੋਜ਼ ਵਾਹਿਗੁਰੂ ਜੀ ਦਾ ਨਾਮ ਜਪਾਂ ਤਾਂ ਮੇਰੇ ਨਾਲ ਕੀ ਕੀ ਹੋ ਸਕਦਾ ਹੈ।
ਮੈਂ ਇਸ ਵਾਹਿਗੁਰੂ ਜੀ ਦੀ ਤਾਕਤ ਦੇਖ ਲਈ ਹੈ ਅਤੇ ਇਸ ਗੱਲ ਨੂੰ ਸਮਝ ਲਿਆ ਹੈ।
ਮੈਂ ਇਸ ਵਾਹਿਗੁਰੂ ਜੀ ਦੀ ਤਾਕਤ ਦੇਖ ਲਈ ਹੈ ਅਤੇ ਇਸ ਗੱਲ ਨੂੰ ਸਮਝ ਲਿਆ ਹੈ।
ਆਪਾਂ ਇਹ ਘਟਨਾ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਈ ਭੈਣ ਭਰਾਵਾਂ ਨਾਲ ਆਪਣੇ ਮਨ ਵਿੱਚ ਕਈ ਵਿਚਾਰ ਆਉਂਦੇ ਹਨ ਅਤੇ ਕਈ ਇਹੋ ਜਿਹੇ ਲੋਕ ਦੇਖੇ ਹਨ ਜਿਹੜੇ ਇਹ ਸਵਾਲ ਕਰਦੇ ਹਨ।
ਆਪਾਂ ਇਹ ਘਟਨਾ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਈ ਭੈਣ ਭਰਾਵਾਂ ਨਾਲ ਆਪਣੇ ਮਨ ਵਿੱਚ ਕਈ ਵਿਚਾਰ ਆਉਂਦੇ ਹਨ ਅਤੇ ਕਈ ਇਹੋ ਜਿਹੇ ਲੋਕ ਦੇਖੇ ਹਨ ਜਿਹੜੇ ਇਹ ਸਵਾਲ ਕਰਦੇ ਹਨ।
ਉਹਨਾਂ ਦੇ ਮਨ ਵਿੱਚ ਕਈ ਤਰ੍ਹਾਂ ਦੀਆਂ ਆਸ਼ੰਕਾ ਰਹਿੰਦੀਆਂ ਹਨ।
ਉਹਨਾਂ ਦੇ ਮਨ ਵਿੱਚ ਕਈ ਤਰ੍ਹਾਂ ਦੀਆਂ ਆਸ਼ੰਕਾ ਰਹਿੰਦੀਆਂ ਹਨ।
ਇੱਕੋ ਹੀ ਗੱਲ ਨੂੰ ਬਾਰ-ਬਾਰ ਕਹੀ ਜਾਣਾ, ਉਹੋ ਹੀ ਪਾਠ ਸਵੇਰੇ ਸ਼ਾਮ ਕਰਦੇ ਰਹਿਣਾ ਅਤੇ ਵਾਹਿਗੁਰੂ ਵਾਹਿਗੁਰੂ ਜੀ ਦਾ ਨਾਮ ਬਾਰ-ਬਾਰ ਜਪਦੇ ਰਹਿਣਾ।
ਇੱਕੋ ਹੀ ਗੱਲ ਨੂੰ ਬਾਰ-ਬਾਰ ਕਹੀ ਜਾਣਾ, ਉਹੋ ਹੀ ਪਾਠ ਸਵੇਰੇ ਸ਼ਾਮ ਕਰਦੇ ਰਹਿਣਾ ਅਤੇ ਵਾਹਿਗੁਰੂ ਵਾਹਿਗੁਰੂ ਜੀ ਦਾ ਨਾਮ ਬਾਰ-ਬਾਰ ਜਪਦੇ ਰਹਿਣਾ।
ਉਹਨਾਂ ਦੇ ਮਨ ਵਿੱਚ ਕੋਈ ਸ਼ੰਕਾ ਹੋਵੇ ਤਾਂ ਉਹ ਇੱਕ ਵਾਰ sukhmani sahib ਜੀ ਦੀ ਇਹ ਪੰਕਤੀ, sukhmani sahib ਜੀ ਦੇ ਪਾਠ ਦੀ ਪਹਿਲੀ ਪੰਕਤੀ ਨੂੰ ਬਾਰ-ਬਾਰ ਬਾਰ-ਬਾਰ ਪੜ੍ਹਿਆ ਕਰੋ, ਆਪੇ ਪਤਾ ਲੱਗ ਜਾਣਾ ਵਾਹਿਗੁਰੂ ਜਪਣ ਦੇ ਵਿੱਚ ਕਿੰਨੀ ਤਾਕਤ ਹੈ।
ਉਹਨਾਂ ਦੇ ਮਨ ਵਿੱਚ ਕੋਈ ਸ਼ੰਕਾ ਹੋਵੇ ਤਾਂ ਇੱਕ ਵਾਰ sukhmani sahib ਜੀ ਦੀ ਇਹ ਪੰਕਤੀ sukhmani sahib ਜੀ ਦੇ ਪਾਠ ਦੀ ਪਹਿਲੀ ਪੰਕਤੀ ਨੂੰ ਬਾਰ-ਬਾਰ ਬਾਰ-ਬਾਰ ਪੜ੍ਹਿਆ ਕਰੋ, ਆਪੇ ਪਤਾ ਲੱਗ ਜਾਣਾ ਵਾਹਿਗੁਰੂ ਜਪਣ ਦੇ ਵਿੱਚ ਕਿੰਨੀ ਤਾਕਤ ਹੈ।
sukhmani sahib ਜੀ ਦੀ ਪਹਿਲੀ ਅਸ਼ਟਪਦੀ ਦੇ ਵਿੱਚ ਮੇਰੇ ਪੰਜਵੇਂ ਪਾਤਸ਼ਾਹ ਸ਼੍ਰੀ ਧੰਨ ਧੰਨ ਗੁਰੂ ਅਰਜਨ ਦੇਵ ਜੀ ਸਾਫ਼-ਸਾਫ਼ ਸਮਝਾ ਰਹੇ ਹਨ।
sukhmani sahib ਜੀ ਦੀ ਪਹਿਲੀ ਅਸ਼ਟਪਦੀ ਦੇ ਵਿੱਚ ਮੇਰੇ ਪੰਜਵੇਂ ਪਾਤਸ਼ਾਹ ਸ਼੍ਰੀ ਧੰਨ ਧੰਨ ਗੁਰੂ ਅਰਜਨ ਦੇਵ ਜੀ ਸਾਫ਼-ਸਾਫ਼ ਸਮਝਾ ਰਹੇ ਹਨ।
ਪੂਰੀ ਅਸ਼ਟਪਦੀ ਦੇ ਵਿੱਚ ਸਿਮਰਨ ਬਾਰੇ ਹੀ ਗੱਲ ਕੀਤੀ ਹੈ।
ਪੂਰੀ ਅਸ਼ਟਪਦੀ ਦੇ ਵਿੱਚ ਸਿਮਰਨ ਬਾਰੇ ਹੀ ਗੱਲ ਕੀਤੀ ਹੈ।
ਜੇਕਰ ਆਪਾਂ ਪਹਿਲੀ ਅਸ਼ਟਪਦੀ ਪੜ੍ਹੀਏ ਤਾਂ ਸਾਰੀ ਗੱਲ ਇੱਥੇ ਹੀ ਮੁੱਕ ਜਾਂਦੀ ਹੈ।
ਜੇਕਰ ਆਪਾਂ ਪਹਿਲੀ ਅਸ਼ਟਪਦੀ ਪੜ੍ਹੀਏ ਤਾਂ ਸਾਰੀ ਗੱਲ ਇੱਥੇ ਹੀ ਮੁੱਕ ਜਾਂਦੀ ਹੈ।
ਸਿਮਰੋ ਸਿਮਰ ਸਿਮਰ ਸੁਖ ਪਾਓ।
ਸਿਮਰੋ ਸਿਮਰ
ਸਿਮਰਨਾ ਕੀ ਹੈ?
ਇੱਥੇ ਵਾਹਿਗੁਰੂ ਜੀ ਦੀ ਗੱਲ ਹੋ ਰਹੀ ਹੈ।
ਸੁਖ ਪਾਓ ਸਿਮਰਨਾ ਕੀ ਹੈ।
ਵਾਹਿਗੁਰੂ ਜੀ ਨੂੰ ਹੀ ਯਾਦ ਕਰਨਾ ਹੈ, ਵਾਹਿਗੁਰੂ ਜੀ ਨੂੰ ਹੀ ਸਿਮਰਨਾ ਹੈ।
ਇੱਥੇ ਵਾਹਿਗੁਰੂ ਜੀ ਦੀ ਗੱਲ ਹੋ ਰਹੀ ਹੈ। ਵਾਹਿਗੁਰੂ ਜੀ ਨੂੰ ਹੀ ਯਾਦ ਕਰਨਾ ਹੈ, ਵਾਹਿਗੁਰੂ ਜੀ ਨੂੰ ਹੀ ਸਿਮਰਨਾ ਹੈ।
ਮੇਰੇ ਪੰਜਵੇਂ ਪਾਤਸ਼ਾਹ ਨੇ ਸਾਨੂੰ ਇਹ ਗੱਲ ਬਾਰ-ਬਾਰ ਸਮਝਾਈ ਹੈ ਕਿ ਵਾਹਿਗੁਰੂ ਵਾਹਿਗੁਰੂ ਜੀ ਦੇ ਨਾਲ ਹੀ ਸਾਰੇ ਦੁੱਖ ਦੂਰ ਹੋਣਗੇ।
ਮੇਰੇ ਪੰਜਵੇਂ ਪਾਤਸ਼ਾਹ ਨੇ ਸਾਨੂੰ ਇਹ ਗੱਲ ਬਾਰ-ਬਾਰ ਸਮਝਾਈ ਹੈ ਕਿ ਵਾਹਿਗੁਰੂ ਵਾਹਿਗੁਰੂ ਜੀ ਦੇ ਨਾਲ ਹੀ ਸਾਰੇ ਦੁੱਖ ਦੂਰ ਹੋਣਗੇ।
ਅਤੇ ਜੋ ਵੀ ਭੈਣ ਭਰਾ ਪਾਠ ਨਹੀਂ ਕਰਦੇ, ਸੇਵਾ ਸਿਮਰਨ ਨਹੀਂ ਕਰਦੇ, ਉਹ ਇਹ ਪੰਕਤੀ ਨੂੰ ਜ਼ਰੂਰ ਪੜ੍ਹਿਆ ਕਰਨ ਸਵੇਰੇ ਸ਼ਾਮ।
ਅਤੇ ਜੋ ਵੀ ਭੈਣ ਭਰਾ ਪਾਠ ਨਹੀਂ ਕਰਦੇ, ਸੇਵਾ ਸਿਮਰਨ ਨਹੀਂ ਕਰਦੇ, ਉਹ ਇਹ ਪੰਕਤੀ ਨੂੰ ਜ਼ਰੂਰ ਪੜ੍ਹਿਆ ਕਰਨ ਸਵੇਰੇ ਸ਼ਾਮ।
ਹੋ ਸਕਦਾ ਹੈ ਕਿ ਇਹ ਪੰਕਤੀ ਨੂੰ ਬਾਰ-ਬਾਰ ਪੜ੍ਹਨ ਨਾਲ ਤੁਹਾਨੂੰ ਸਮਝ ਆ ਜਾਵੇ ਕਿ ਵਾਹਿਗੁਰੂ ਜਪਣ ਨਾਲ ਕੀ ਹੋ ਸਕਦਾ ਹੈ।
ਹੋ ਸਕਦਾ ਹੈ ਇਹ ਪੰਕਤੀ ਨੂੰ ਬਾਰ-ਬਾਰ ਪੜ੍ਹਨ ਨਾਲ ਤੁਹਾਨੂੰ ਸਮਝ ਆ ਜਾਵੇ ਕਿ ਵਾਹਿਗੁਰੂ ਜਪਣ ਨਾਲ ਕੀ ਹੋ ਸਕਦਾ ਹੈ।
ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਇਹੀ ਬਾਰ-ਬਾਰ ਸਮਝਾਉਂਦੇ ਨੇ ਕਿ ਸਿਮਰਨ ਕਰਿਆ ਕਰੋ ਅਤੇ ਨਾਲ ਹੀ ਦੱਸਿਆ ਹੈ ਕਿ ਸਿਮਰ ਕੇ ਸਾਨੂੰ ਕੀ ਮਿਲਣਾ ਹੈ ਅਤੇ ਇਸ ਕਰਕੇ ਰੋਜ਼-ਰੋਜ਼ ਸਿਮਰਨ ਕਰਨਾ ਚਾਹੀਦਾ ਹੈ।
ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਇਹੀ ਬਾਰ-ਬਾਰ ਸਮਝਾਉਂਦੇ ਨੇ ਕਿ ਸਿਮਰਨ ਕਰਿਆ ਕਰੋ ਅਤੇ ਨਾਲ ਹੀ ਦੱਸਿਆ ਹੈ ਕਿ ਸਿਮਰ ਕੇ ਸਾਨੂੰ ਕੀ ਮਿਲਣਾ ਹੈ। ਅਤੇ ਇਸ ਕਰਕੇ ਰੋਜ਼-ਰੋਜ਼ ਸਿਮਰਨ ਕਰਨਾ ਚਾਹੀਦਾ ਹੈ।
ਅਤੇ ਸਵੇਰੇ ਉੱਠ ਕੇ, ਦੁਪਹਿਰ ਵੇਲੇ, ਸ਼ਾਮੀ, ਰਾਤ ਨੂੰ ਕਿਸੇ ਵੀ ਟਾਈਮ ਆਪਾਂ ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹਾਂ, ਕਿਉਂਕਿ ਵਾਹਿਗੁਰੂ ਦਾ ਨਾਮ ਜਪਣ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ।
ਅਤੇ ਸਵੇਰੇ ਉੱਠ ਕੇ, ਦੁਪਹਿਰ ਵੇਲੇ, ਸ਼ਾਮੀ, ਰਾਤ ਨੂੰ ਕਿਸੇ ਵੀ ਟਾਈਮ ਆਪਾਂ ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹਾਂ, ਕਿਉਂਕਿ ਵਾਹਿਗੁਰੂ ਦਾ ਨਾਮ ਜਪਣ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ।
ਅਤੇ ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਆਪਣੇ ਬੁਨਿਆਦੀ ਕੰਮ ਨਹੀਂ ਕਰਨੇ ਆ, ਨਾਲ ਦੇ ਨਾਲ ਉਹ ਵੀ ਕਰਨੇ ਆ ਅਤੇ ਨਾਲ ਦੇ ਨਾਲ ਸਿਮਰਨ ਵੀ ਕਰਨਾ ਹੈ।
ਅਤੇ ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਆਪਣੇ ਬੁਨਿਆਦੀ ਕੰਮ ਨਹੀਂ ਕਰਨੇ ਆ, ਨਾਲ ਦੇ ਨਾਲ ਉਹ ਵੀ ਕਰਨੇ ਆ ਅਤੇ ਨਾਲ ਦੇ ਨਾਲ ਸਿਮਰਨ ਵੀ ਕਰਨਾ ਹੈ।
ਅਤੇ ਜੋ ਜੋ ਸਾਨੂੰ ਜ਼ਿੰਮੇਦਾਰੀਆਂ ਮਿਲੀਆਂ ਹਨ, ਉਹ ਨਿਭਾਵਾਂਗੇ ਤਾਂ ਹੀ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੀ ਖੁਸ਼ੀ ਮਿਲੇਗੀ ਅਤੇ ਤਾਂ ਹੀ ਸਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲਾ ਬਖਸ਼ਿਆ ਹੈ ਕਿ ਸਵੇਰੇ ਉੱਠ ਕੇ ਸਾਰੇ ਹੀ ਅੰਮ੍ਰਿਤ ਵੇਲੇ ਵਾਹਿਗੁਰੂ ਦਾ ਨਾਮ ਜਪਣ।
ਅਤੇ ਜੋ ਜੋ ਸਾਨੂੰ ਜ਼ਿੰਮੇਵਾਰੀਆਂ ਮਿਲੀਆਂ ਹਨ, ਉਹ ਨਿਭਾਵਾਂਗੇ ਤਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਖੁਸ਼ੀ ਮਿਲੇਗੀ ਅਤੇ ਤਾਂ ਹੀ ਸਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲਾ ਬਖਸ਼ਿਆ ਹੈ। ਸਵੇਰੇ ਉੱਠ ਕੇ ਸਾਰੇ ਹੀ ਅੰਮ੍ਰਿਤ ਵੇਲੇ ਵਾਹਿਗੁਰੂ ਦਾ ਨਾਮ ਜਪਣ।
ਬਾਕੀ ਤਾਂ ਪੂਰਾ ਦਿਨ ਆਪਣੇ ਕੋਲ ਹੀ ਹੁੰਦਾ ਹੈ ਆਪਣੇ ਕੰਮ ਧੰਦੇ ਕਰਨ ਵਾਸਤੇ।
ਬਾਕੀ ਤਾਂ ਪੂਰਾ ਦਿਨ ਆਪਣੇ ਕੋਲ ਹੀ ਹੁੰਦਾ ਹੈ ਆਪਣੇ ਕੰਮ ਧੰਦੇ ਕਰਨ ਵਾਸਤੇ।
ਜੋ ਲੋਕ ਗੁਰੂ ਨਾਨਕ ਦੇਵ ਜੀ ਨੂੰ ਸਵੇਰੇ ਅੰਮ੍ਰਿਤ ਵੇਲੇ ਦੇ ਪੰਜ ਜਾਂ ਦਸ ਮਿੰਟ ਦਿੰਦੇ ਹਨ, ਤੇ ਸੱਚ ਜਾਣਿਓ ਵਾਹਿਗੁਰੂ ਜੀ ਆਪ ਸਹਾਇ ਹੁੰਦੇ ਹਨ।
ਜੋ ਲੋਕ ਗੁਰੂ ਨਾਨਕ ਦੇਵ ਜੀ ਨੂੰ ਸਵੇਰੇ ਅੰਮ੍ਰਿਤ ਵੇਲੇ ਦੇ ਪੰਜ ਜਾਂ ਦਸ ਮਿੰਟ ਦਿੰਦੇ ਹਨ, ਤੇ ਸੱਚ ਜਾਣਿਓ ਵਾਹਿਗੁਰੂ ਜੀ ਆਪ ਸਹਾਇ ਹੁੰਦੇ ਹਨ।
ਚਲੋ ਅੱਜ ਤੋਂ ਹੀ ਸ਼ੁਰੂ ਕਰਦੇ ਹਾਂ ਵਾਹਿਗੁਰੂ ਦਾ ਸਿਮਰਨ ਕਰਨਾ।
ਚਲੋ ਅੱਜ ਤੋਂ ਹੀ ਸ਼ੁਰੂ ਕਰਦੇ ਹਾਂ ਵਾਹਿਗੁਰੂ ਦਾ ਸਿਮਰਨ ਕਰਨਾ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਨਾਲ ਦੇ ਨਾਲ ਆਪਣੇ ਵਿਚਾਰ ਵੀ ਜ਼ਰੂਰ ਲਿਖ ਕੇ ਜਾਇਓ ਕਮੈਂਟ ਬਾਕਸ ਵਿੱਚ।
ਨਾਲ ਦੇ ਨਾਲ।